Hello guys, welcome back to my YouTube channel. ਕੀ ਹਾਲ ਚਾਲ? ਹੋਪ ਕਰਦਾ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅੱਜ ਤੁਹਾਨੂੰ ਆਪਾਂ ਕਾਰ ਚਲਾਣੀ ਸਿਖਾਵਾਂਗੇ, ਉਹ ਵੀ ਬਹੁਤ ਸੌਖੇ ਤਰੀਕੇ ਨਾਲ। ਤੇ ਆਪਣੇ ਕੋਲ ਹੈਗੀ ਹੈ ਜੀ ਆਈ ਟਵੰਟੀ ਕਾਰ, ਬਹੁਤ ਹੀ ਸੌਖੇ ਢੰਗ ਨਾਲ ਤੁਹਾਨੂੰ ਚਲਾਣੀ ਸਿਖਾਵਾਂਗੇ। ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ। ਜੇ ਅੱਜ ਦੀ ਤੁਹਾਨੂੰ ਵੀਡੀਓ ਵਧੀਆ ਲੱਗਦੀ ਆ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ A to Z Sardar YouTube channel subscribe ਕਰਿਓ। ਚਲੋ ਚੱਲਦੇ ਹਾਂ ਆਪਾਂ ਹੁਣ ਗੱਡੀ ਵੱਲ। ਇਹ ਹੁੰਦੀ ਹੈ ਜੀ ਕਾਰ ਦੀ ਚਾਬੀ। ਜਿਹੜਾ ਇਹਦਾ ਪਹਿਲਾ ਬਟਨ ਹੈਗਾ ਆ, ਉਹਦੇ ਨਾਲ ਜੇ ਆਪਾਂ ਪ੍ਰੈਸ ਕਰਦੇ ਆ ਤੇ ਆਪਣੀ ਗੱਡੀ ਲੋਕ ਹੋ ਜਾਂਦੀ ਆ, ਤੇ ਜਿਹੜਾ ਦੂਸਰਾ ਬਟਨ ਆ, ਜੇ ਉਹ ਵਾਲਾ ਪ੍ਰੈਸ ਕਰਦੇ ਆ ਤੇ ਆਪਣੀ ਗੱਡੀ ਅਨਲੌਕ ਹੋ ਜਾਂਦੀ ਆ। ਤੇ ਚਲੋ ਆਪਾਂ ਕਰਦੇ ਆ ਕਾਰ ਸਟਾਰਟ। ਹੁਣ ਆਪਣੀ ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਕਾਰ ਹੈਗੀ ਹੈ ਜੀ ਅਨਲੌਕ। ਆਪਾਂ ਬਾਰੀ ਖੋਲ ਲਈ ਹੈ ਕਾਰ ਦੀ। ਤੇ ਗੱਡੀ 'ਚ ਪੈ ਬਹਿਣ ਤੋਂ ਪਹਿਲਾਂ ਆਪਾਂ ਤੁਹਾਨੂੰ ਇਹਦੇ ਜਿਹੜੇ ਹੈਗੇ ਆ ਬੇਸਿਕ ਇਨਫੋਰਮੇਸ਼ਨ, ਜੇ ਤੁਹਾਨੂੰ ਬੇਸਿਕ ਇਨਫੋਰਮੇਸ਼ਨ ਇਹਦੀ ਪਤਾ ਹੋਊਗੀ ਤੇ ਕਾਰ ਚਲਾਣੀ ਤੁਹਾਡੇ ਲਈ ਬਹੁਤ ਸੌਖੀ ਹੋ ਜੂ। ਤੇ ਆਹ ਹੁੰਦੀ ਜੀ ਆਪਣੀ ਚਾਬੀ। ਸਭ ਤੋਂ ਪਹਿਲਾਂ ਆਪਾਂ ਚਾਬੀ ਨੂੰ ਲਗਾ ਲੈਣਾ ਵਾ। ਆਪਣੀ ਚਾਬੀ ਲੱਗ ਗਈ ਆ। ਇਹਨੂੰ ਦੋ ਵਾਰੀ ਜੇ ਪ੍ਰੈਸ ਕਰਦੇ ਆ, ਆਪਣੀ ਕਾਰ ਔਨ ਹੋ ਜਾਂਦੀ ਆ, ਮਤਲਬ ਕਿ ਚਾਲੂ ਵਾਲੀ ਪੋਜੀਸ਼ਨ ਤੇ ਆ ਜਾਂਦੀ ਆ। ਇਹ ਹੁੰਦੇ ਆ ਜੀ ਆਪਣੇ ਗੇਅਰ। ਆਹ ਤੁਸੀਂ ਦੇਖ ਸਕਦੇ ਹੋ, ਇਹਦੇ ਨਾਲ ਆਪਣੇ ਗੇਅਰ ਪੈਂਦੇ ਆ। ਇਹ ਗੇਅਰ ਸਟੀਅਰਿੰਗ ਹੁੰਦਾ ਵਾ। ਜਿਵੇਂ ਕਿ ਆਹ ਸਟੀਅਰਿੰਗ ਹੈਗਾ ਆਪਣਾ ਕਾਰ ਸਟੀਅਰਿੰਗ, ਇਹ ਹੁੰਦੇ ਆ ਆਪਣੇ ਗੇਅਰ ਸਟੀਅਰਿੰਗ। ਇਹਦੇ ਨਾਲ ਆਪਣੇ ਗੇਅਰ ਪੈਂਦੇ ਆ ਤੇ ਨਿਕਲਦੇ ਆ, ਸਾਰਾ ਕੁਝ ਇਹਦੇ ਨਾਲ ਹੀ ਹੁੰਦਾ ਵਾ। ਆਹ ਆਪਣੇ ਹੁੰਦੇ ਜੀ ਪੈਰ 'ਚ, ਇਹ ਜਿਹੜੇ ਤੇ ਆਪਣੇ ਪੈਰ ਰੱਖੀਦੇ ਆ। ਸਭ ਤੋਂ ਪਹਿਲੇ ਨੰਬਰ ਤੇ ਆ ਜਾਂਦਾ ਜੀ ਆਪਣਾ ਆਹ ਕਲੱਚ। ਇਹ ਹੁੰਦਾ ਜੀ ਆਪਣਾ ਕਲੱਚ। ਜੇ ਤੁਸੀਂ ਇਹਨੂੰ ਪ੍ਰੈਸ ਕਰਦੇ ਹੋ, ਇਹ ਆਪਣਾ ਕਲੱਚ ਦੱਬਿਆ, ਜਿੱਦਾਂ ਬਾਈਕ ਦਾ ਕਲੱਚ ਹੁੰਦਾ ਵਾ ਸਾਈਡ ਤੇ, ਇਹੀ ਕਲੱਚ ਹੁੰਦਾ ਮੇਨ। ਇਹਦੇ ਨਾਲ ਆਪਣੇ ਗੇਅਰ ਕੱਢੇ ਜਾਂਦੇ ਆ ਤੇ ਪਾਏ ਜਾਂਦੇ ਆ। ਉਸ ਤੋਂ ਬਾਅਦ ਆ ਜਾਂਦੀ ਆ ਆਪਣੀ ਦੂਸਰੇ ਨੰਬਰ ਤੇ, ਆਹ ਹੁੰਦੀ ਜੀ ਆਪਣੀ ਬ੍ਰੇਕ। ਜਿਹੜੀ ਆ ਤੀਸਰੇ ਨੰਬਰ ਤੇ ਆਉਂਦੀ ਹੈ ਜੀ, ਇਹ ਹੁੰਦੀ ਆ ਆਪਣੀ ਰੇਸ। ਠੀਕ ਆ ਜੀ। ਪਹਿਲੇ ਨੰਬਰ ਤੇ ਆਂਦਾ ਜੀ ਆਪਣਾ ਕਲੱਚ, ਦੂਸਰੇ ਨੰਬਰ ਤੇ ਬ੍ਰੇਕ, ਤੀਸਰੇ ਨੰਬਰ ਤੇ ਰੇਸ। ਇੰਨਾ ਕੁ ਤੁਹਾਨੂੰ ਪਤਾ ਲੱਗ ਗਿਆ ਵਾ। ਤੇ ਦੋਸਤੋ, ਆਹ ਵਾਲੀ ਹੁੰਦੀ ਜੀ ਆਪਣੀ ਹੈਂਡ ਬ੍ਰੇਕ। ਜਦੋਂ ਵੀ ਤੁਸੀਂ ਹੈਂਡ ਬ੍ਰੇਕ ਡਾਊਨ ਕਰਨੀ ਆ, ਉਹਦਾ ਤਰੀਕਾ ਬਹੁਤ ਸੌਖਾ ਹੈਗਾ ਵਾ। ਤੋਂ ਪਹਿਲਾਂ ਇਹਨੂੰ ਆਪਾਂ ਥੋੜ੍ਹੀ ਜਿਹੀ ਉੱਪਰ ਨੂੰ ਚੱਕ ਲੈਣਾ ਵਾ, ਬਟਨ ਪ੍ਰੈਸ ਕਰਨਾ ਵਾ ਤੇ ਡਾਊਨ ਕਰ ਦੇਣੀ ਆ। ਜਿਹੜੀ ਆਪਣੀ ਹੈਂਡ ਬ੍ਰੇਕ ਆ, ਉਹ ਮਤਲਬ ਨਿਊਟਰਲ ਹੋ ਜਾਊਗੀ। ਠੀਕ ਹੈ ਜੀ। ਕਾਰ ਸਟਾਰਟ ਕਰਨ ਤੋਂ ਪਹਿਲਾਂ ਤੁਸੀਂ ਇਹ ਚੀਜ਼ਾਂ ਜ਼ਰੂਰ ਦੇਖਣੀਆਂ ਵਾ, ਗੇਅਰ 'ਚ ਨਾ ਹੋਵੇ, ਇੱਕ ਆਪਣਾ ਹੈਂਡਲ ਸਿੱਧਾ ਹੋਣਾ ਚਾਹੀਦਾ। ਤੇ ਜਿਹੜੀ ਆ ਗੇਅਰ ਆ, ਇਹ ਨਿਊਟਰਲ 'ਚ ਹੋਣੇ ਚਾਹੀਦੇ ਸਾਰੇ, ਦੇਖ ਸਕਦੇ ਹੋ ਤੁਸੀਂ। ਤੇ ਜਿਹੜੀ ਆ ਆਪਣੀ ਹੈਂਡ ਬ੍ਰੇਕ ਆ, ਇਹ ਡਾਊਨ ਹੋਣੀ ਚਾਹੀਦੀ ਆ। ਸਟਾਰਟ ਕਰਨ ਤੋਂ ਪਹਿਲਾਂ ਇਹ ਆਪਣੀ ਜਿਹੜੀ ਹੈਂਡ ਬ੍ਰੇਕ ਆ, ਉਹ ਡਾਊਨ ਹੋਣੀ ਚਾਹੀਦੀ ਆ। ਤੇ ਹੁਣ ਆਪਾਂ ਦੋਸਤੋ ਕਰਦੇ ਹਾਂ ਜੀ ਗੱਡੀ ਸਟਾਰਟ। ਆ ਜਿਹੜੀ ਚਾਬੀ ਹੁੰਦੀ ਆ, ਆਪਾਂ ਇਸ ਨੂੰ ਜਿੱਦਾਂ ਪ੍ਰੈਸ ਕਰਕੇ ਰੱਖਦੇ ਆ, ਆਪਣੀ ਗੱਡੀ ਸਟਾਰਟ ਹੋ ਜਾਂਦੀ। ਉਸ ਤੋਂ ਬਾਅਦ ਸਟਾਰਟ ਕਰਨ ਤੋਂ ਬਾਅਦ ਇਸ ਨੂੰ ਆਪਾਂ ਦੋ ਕੁ ਮਿੰਟ ਲਈ ਇੱਦਾਂ ਹੀ ਰਹਿਣ ਦਾਂਗੇ। ਉਸ ਤੋਂ ਬਾਅਦ ਆਪਾਂ ਇਸ ਨੂੰ ਚਲਾਵਾਂਗੇ। ਆਪਣੀ ਗੱਡੀ ਸਟਾਰਟ ਹੋ ਚੁੱਕੀ ਆ, ਤੁਸੀਂ ਦੇਖ ਸਕਦੇ ਹੋ, ਸਾਰਾ ਕੁਝ ਤੁਹਾਨੂੰ ਦੱਸਤਾ ਵੀਡੀਓ ਵਿੱਚ। ਸਭ ਤੋਂ ਪਹਿਲਾਂ ਆਪਾਂ ਕਲੱਚ ਨੂੰ ਨੱਪ ਲੈਣਾ ਜੀ।
ਆ ਜਿਹੜਾ ਕਲੱਚ ਆ, ਇਹ ਪੈਰ ਨਾਲ ਆਪਾਂ ਪ੍ਰੈਸ ਕਰ ਲੈਣਾ ਵਾ ਤੇ ਉਸ ਤੋਂ ਬਾਅਦ ਆਪਣਾ ਪੈ ਜਾਣਾ ਜੀ ਪਹਿਲਾ ਗੇਅਰ। ਆ ਜਿਹੜਾ ਸਟੀਅਰਿੰਗ ਆ, ਇਹਨੂੰ ਆਪਾਂ ਇੱਦਾਂ ਰੱਖਣੇ ਆ। ਆ ਸਾਰੇ ਗੇਅਰ ਵਗੈਰਾ ਲਿਖੇ ਹੁੰਦੇ ਆ। ਆ ਜਿਹੜਾ ਪਹਿਲਾ ਗੇਅਰ ਆਪਣਾ ਪੈ ਜਾਣਾ ਜੀ ਅੱਗੇ ਨੂੰ, ਦੂਸਰਾ ਗੇਅਰ ਪੈਣਾ ਜੀ ਇਹਦਾ ਮਗਰ ਨੂੰ, ਤੀਸਰਾ ਉੱਪਰ ਨੂੰ, ਚੌਥਾ ਥੱਲੇ ਨੂੰ, ਪੰਜਵਾਂ ਉੱਪਰ ਨੂੰ, ਛੇਵਾਂ ਥੱਲੇ ਨੂੰ। ਜਿਹੜਾ ਰਿਵਰਸ ਆ, ਉਹ ਵੀ ਤੁਹਾਨੂੰ ਸਾਰਾ ਕੁਝ ਦੱਸਾਂਗੇ ਕਿਵੇਂ ਪੈਣਾ ਹੈ ਗੇਅਰ। ਸਭ ਤੋਂ ਪਹਿਲਾਂ ਆਪਾਂ ਗੇਅਰ ਪੈਂਦੇ ਆ ਜੀ ਪਹਿਲਾ। ਕਲੱਚ ਨੱਪ ਲਿਆ ਆਪਾਂ, ਇੱਧਰ ਨੂੰ ਕਰ ਲੈਣਾ ਆਪਾਂ। ਇਹ ਆਪਣਾ ਪੈ ਚੁੱਕਿਆ ਜੀ ਪਹਿਲਾ ਗੇਅਰ। ਇਹ ਜਿਹੜੀ ਰੇਸ ਆ, ਇੱਥੇ ਇੱਕ ਪੈਰ ਹੋਣਾ ਚਾਹੀਦਾ ਵਾ ਇਦਾਂ, ਤੇ ਹਲਕਾ ਹਲਕਾ ਆਪਾਂ ਕਲੱਚ ਛੱਡ ਦੇਣਾ ਵਾ ਤੇ ਰੇਸ ਦੇਣੀ ਆ ਹਲਕੀ ਹਲਕੀ। ਆਪਣੀ ਗੱਡੀ ਪਹਿਲੇ ਗੇਅਰ ਤੇ ਸਟਾਰਟ ਹੋ ਚੁੱਕੀ ਆ ਤੇ ਚੱਲਦੀ ਪਈ ਆਪਣੀ ਪਹਿਲੇ ਗੇਅਰ ਤੇ ਗੱਡੀ। ਇਹ ਆਪਣੀ ਗੱਡੀ ਹਲੇ ਚੱਲਦੀ ਪਈ ਜੀ ਪਹਿਲੇ ਗੇਅਰ ਤੇ। ਉਸ ਤੋਂ ਬਾਅਦ ਆਪਾਂ ਕਲੱਚ ਨੂੰ ਫੇਰ ਪ੍ਰੈਸ ਕਰਕੇ ਇਹ ਜਿਹੜਾ ਇਹ ਮਗਰ ਨੂੰ ਲੈ ਆਣਾ ਜੀ। ਇਹ ਆਪਣੀ ਗੱਡੀ ਦੂਸਰੇ ਗੇਅਰ 'ਚ ਪੈ ਚੁੱਕੀ ਆ, ਦੇਖ ਸਕਦੇ ਹੋ। ਬਹੁਤ ਹੀ ਆਰਾਮ ਨਾਲ, ਬਹੁਤ ਹੀ ਸੌਖਾ ਤਰੀਕਾ ਹੈਗਾ ਸਿੱਖਣ ਦਾ। ਸਿਰਫ ਤੁਹਾਨੂੰ ਗੇਅਰ ਪਾਣੇ ਆਣੇ ਚਾਹੀਦੇ ਤੇ ਹੈਂਡਲ ਸੰਭਾਲਣਾ ਆਉਣਾ ਚਾਹੀਦਾ ਵਾ। ਉਸ ਤੋਂ ਬਾਅਦ ਆਪਣੀ ਗੱਡੀ ਦੂਸਰੇ ਗੇਅਰ ਤੇ ਚੱਲਦੀ ਪਈ ਆ ਤੇ ਤੁਹਾਨੂੰ ਰਿਵਰਸ ਕਰਨਾ, ਚਾਰੇ ਪੰਜੇ ਗੇਅਰ ਪਾਣੇ ਸਿਖਾਵਾਂਗੇ। ਬਣੇ ਰਹੋ ਵੀਡੀਓ ਦੇ ਐਂਡ ਤੱਕ। ਜੇ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਹੁਣ ਤੁਹਾਨੂੰ ਦੱਸਦੇ ਹਾਂ ਤੀਸਰਾ ਗੇਅਰ ਪਾਣਾ ਕਿਵੇਂ ਆ। ਕਲੱਚ ਨੱਪ ਲੈਣਾ ਆਪਣਾ ਪੂਰਾ, ਕਲੱਚ ਨੱਪ ਲੈਣਾ ਜੀ ਆਪਣਾ ਪੂਰਾ। ਜਿਹੜਾ ਸਟੀਅਰਿੰਗ ਆ, ਉਹਨੂੰ ਆਪਾਂ ਕਰ ਦੇਣਾ ਅੱਗੇ। ਇਹ ਆਪਣਾ ਪੈ ਗਿਆ ਜੀ ਤੀਸਰਾ ਗੇਅਰ ਤੇ ਇਦਾਂ ਹੀ ਆਪਣਾ ਚੌਥਾ ਗੇਅਰ ਪੈ ਜਾਊਗਾ। ਕਲੱਚ ਆਪਣਾ ਨੱਪਿਆ ਹੋਇਆ ਵਾ, ਇਹਨੂੰ ਆਪਾਂ ਕਰ ਦੇਣਾ ਜੀ ਪਿੱਛੇ ਨੂੰ। ਇਹ ਆਪਣਾ ਚੌਥੇ ਗੇਅਰ 'ਚ ਗੱਡੀ ਪੈ ਗਈ ਆ। ਜੇ ਤੁਸੀਂ ਪੰਜਵਾਂ ਗੇਅਰ ਪਾਣਾ ਚਾਹੁੰਦੇ ਹੋ, ਇਹਨੂੰ ਆਪਾਂ ਹਲਕਾ ਜਿਹਾ ਅੱਗੇ ਨੂੰ ਕਰਕੇ ਆਪਣਾ ਪੈ ਜਾਊਗਾ ਜੀ ਪੰਜਵਾਂ ਗੇਅਰ। ਛੇਵਾਂ ਗੇਅਰ ਵੀ ਇਸੇ ਤਰੀਕੇ ਨਾਲ ਹੀ ਪੈਣਾ ਵਾ, ਪਿੱਛੇ ਨੂੰ ਲਿਆ ਕੇ। ਇਹ ਆਪਣਾ ਛੇਵੇਂ ਗੇਅਰ 'ਚ ਗੱਡੀ ਪੈ ਚੁੱਕੀ ਆ। ਸਾਰੇ ਗੇਅਰ ਤੁਹਾਨੂੰ ਪਾਣੇ ਸਿਖਾਤੇ ਆ ਬਹੁਤ ਹੀ ਸੌਖੇ ਤਰੀਕੇ ਨਾਲ। ਹੁਣ ਗੱਡੀ ਤੁਹਾਨੂੰ ਰਿਵਰਸ ਕਰਨੀ ਦੱਸਦੇ ਆ ਕਿੱਦਾਂ ਕਰੀਦੀ ਆ। ਇਹ ਆਪਣੀ ਆ ਗਈ ਜੀ ਗੱਡੀ ਨਿਊਟਰਲ 'ਚ। ਰਿਵਰਸ ਗੇਅਰ ਪਾਉਣ ਲਈ ਵੀ ਸਾਨੂੰ ਸਭ ਤੋਂ ਪਹਿਲਾਂ ਕਲੱਚ ਨੱਪਣਾ ਪੈਣਾ ਜੀ। ਆ ਜਿਹੜਾ ਗੇਅਰ ਸਟੀਅਰਿੰਗ ਹੁੰਦਾ ਵਾ, ਇਹ ਨੀਚੇ ਆਪਾਂ ਕਰ ਲੈਣੇ ਉੱਪਰ ਨੂੰ ਪ੍ਰੈਸ। ਆ ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ। ਜਦੋਂ ਵੀ ਤੁਸੀਂ ਰਿਵਰਸ ਗੇਅਰ ਪਾਣਾ ਵਾ, ਕਲੱਚ ਨੂੰ ਆਪਾਂ ਨੱਪ ਲੈਣਾ ਜੀ ਤੇ ਆਹ ਜਿਹੜੀ ਚੀਜ਼ ਆ ਆਪਣੀ ਪ੍ਰੈਸ ਹੁੰਦੀ ਆ, ਇਹਨੂੰ ਆਪਾਂ ਉੱਪਰ ਨੂੰ ਪ੍ਰੈਸ ਕਰਕੇ ਇਹ ਤੁਸੀਂ ਦੇਖ ਸਕਦੇ ਹੋ ਸਕਰੀਨ 'ਚ ਰਿਵਰਸ ਗੇਅਰ ਆਪਣਾ ਪੈ ਚੁੱਕਿਆ ਵਾ। ਤੇ ਹੌਲੀ ਹੌਲੀ ਆਪਣਾ ਕਲੱਚ ਛੱਡਣਾ ਵਾ, ਹਲਕੀ ਹਲਕੀ ਰੇਸ ਦੇਣੀ ਆ। ਆ ਤੁਸੀਂ ਦੇਖ ਸਕਦੇ ਹੋ ਆਪਣਾ ਰਿਵਰਸ ਗੇਅਰ 'ਚ ਬੈਕ ਹੋ ਰਹੀ ਹੈ ਗੱਡੀ।
ਇੱਕ ਤਾਂ ਹੁੰਦਾ ਜੀ ਆਪਣੀ ਆਹ ਸਕਰੀਨ, ਇਹ ਤੋਂ ਵੀ ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਕੋਈ ਆ ਰਿਹਾ ਜਾਂ ਨਹੀਂ। ਇੱਕ ਆਪਣੇ ਆਹ ਸ਼ੀਸ਼ੇ ਲੱਗੇ ਹੁੰਦੇ ਸਾਈਡ ਤੇ ਦੋਨੇ, ਇੱਕ ਇੱਧਰ ਲੱਗਾ ਹੁੰਦਾ ਜੀ ਤੇ ਇੱਕ ਉੱਧਰ। ਇਹ ਦੋਨੇ ਆਪਣੇ ਸ਼ੀਸ਼ੇ ਲੱਗੇ ਹੁੰਦੇ ਆ। ਇਹ 'ਚ ਵੀ ਤੁਸੀਂ ਦੇਖ ਸਕਦੇ ਹੋ ਕਿ ਆਪਣੇ ਪਿੱਛੇ ਕੋਈ ਆਣ ਤਾਂ ਨਹੀਂ ਰਿਹਾ ਜਾਂ ਪਿੱਛੇ ਕੋਈ ਆਪਣਾ ਘਰ, ਗੱਡੀ, ਬਾਈਕ ਵਗੈਰਾ ਕੁਝ ਲੱਗੀ ਤਾਂ ਨਹੀਂ ਹੋਈ, ਸਾਰਾ ਕੁਝ ਤੁਸੀਂ ਦੇਖ ਸਕਦੇ ਹੋ। ਇਹ ਆ ਗਈ ਜੀ ਆਪਣੀ ਫੇਰ ਗੱਡੀ ਨਿਊਟਰਲ 'ਚ। ਆ ਸਕਰੀਨ ਤੁਸੀਂ ਦੇਖ ਸਕਦੇ ਹੋ, ਟਾਈਮ ਸ਼ੋ ਹੋ ਰਿਹਾ ਇੱਥੇ।
ਹਾਂਜੀ ਦੋਸਤੋ, ਹੁਣ ਅੱਜ ਤੁਹਾਨੂੰ ਆਪਾਂ ਕਾਰ ਚਲਾਣੀ ਸਿਖਾਤੀ ਆ। ਜੇ ਤੁਹਾਨੂੰ ਇਹ ਗੱਡੀ ਚਲਾਣੀ ਆ ਗਈ ਤਾਂ ਸਮਝ ਲਓ ਤੁਸੀਂ ਕੋਈ ਵੀ ਗੱਡੀ ਚਲਾ ਸਕਦੇ ਹੋ ਬਹੁਤ ਹੀ ਆਰਾਮ ਨਾਲ।
ਦੋਸਤੋ, ਆਪਣੀ ਜਦੋਂ ਵੀ ਗੱਡੀ ਰੋਕਣੀ ਆ, ਜੋ ਤੁਸੀਂ ਚਲਾ ਕੇ ਆ ਗਏ ਹੋ, ਤੇ ਕਲੱਚ ਨੱਪ ਕੇ ਰੱਖਣਾ ਆਪਾਂ। ਜਿਹੜਾ ਕਲੱਚ ਆ ਉਸ ਨੂੰ ਆਪਾਂ ਨੱਪ ਕੇ ਰੱਖਣਾ ਵਾ। ਗੇਅਰ ਆਪਾਂ ਸਾਰੇ ਨਿਊਟਰਲ 'ਚ ਕਰਕੇ ਫਿਰ ਕਲੱਚ ਨੂੰ ਆਪਾਂ ਛੱਡ ਦੇਣਾ ਵਾ। ਤੇ ਇੱਕ ਆਹ ਚੀਜ਼ ਕਰਨੀ ਆ, ਜਿਹੜੀ ਆਪਣੀ ਹੈਂਡ ਬ੍ਰੇਕ ਆ, ਜਦੋਂ ਤੁਸੀਂ ਗੱਡੀ ਰੋਕਦੇ ਹੋ ਇਸ ਨੂੰ ਉੱਪਰ ਕਰ ਦਿਆ ਕਰੋ।
ਤੇ ਹੋਪ ਕਰਦਾ ਤੁਹਾਨੂੰ ਅੱਜ ਦੀ ਵੀਡੀਓ ਬਹੁਤ ਵਧੀਆ ਲੱਗੀ ਹੋਵੇ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।
ਹਾਂਜੀ ਦੋਸਤੋ, ਅੱਜ ਤੁਹਾਨੂੰ ਆਪਾਂ ਕਾਰ ਚਲਾਣੀ ਸਿਖਾਈ ਆ। ਹੋਪ ਕਰਦਾ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੇ ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ। ਚੰਗਾ ਜੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ। Good bye, Tata.